ਹੋਰ ਖਬਰਾਂ ਲਈ ਸਾਡਾ YouTube ਦਾ ਚੈਨਲ ਸਬਸਕ੍ਰਾਈਬ ਕਰੋ।
ਚਾਰ ਚੁਫੇਰੋਂ ਘੇਰਾਬੰਦੀ ਪੰਜਾਬ ਦੀ ਹੋ ਰਹੀ ਹੈ। ਸਾਡਾ ਸਾਹ ਘੁੱਟ ਕੇ ਪੰਜਾਬ ਨੂੰ ਮਾਰਿਆ ਜਾ ਰਿਹਾ। ਆਪਾਂ ਰੋਜ਼ ਦੇਖਦੇ ਹਾਂ, ਸਾਡੇ ਦਰਜਨਾਂ ਮੁੰਡੇ ਰੋਜ਼ ਚਿੱਟੇ ਦੇ ਟੀਕੇ ਲਾ ਕੇ ਤੇ ਗੋਲੀਆਂ ਖਾ ਕੇ ਮਰ ਰਹੇ ਆ। ਵੱਡੀ ਗਿਣਤੀ ਦੇ ਵਿੱਚ ਪੰਜਾਬ ਦੀ ਜਵਾਨੀ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਜਾ ਰਹੀ ਹੈ ਤੇ ਪੰਜਾਬ ਖਾਲੀ ਹੋ ਰਿਹਾ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਜਿਹੜੇ ਉਹ ਪੰਜਾਬ ਦੇ ਵਿੱਚ ਇੱਕ ਸਾਜ਼ਿਸ਼ ਦੇ ਤਹਿਤ ਕਰਾਏ ਜਾ ਰਹੇ ਆ। ਸਾਡੇ ਪਾਣੀਆਂ ਦੇ ਵਿੱਚ, ਦਰਿਆਵਾਂ ਦੇ ਵਿੱਚ, ਸਾਡੀ ਧਰਤੀ ਹੇਠਾਂ ਜ਼ਹਿਰਾਂ ਪਾ ਕੇ, ਕੈਮੀਕਲ ਪਾ ਕੇ ਸਾਨੂੰ ਭਿਆਨਕ ਬਿਮਾਰੀਆਂ ਨਾਲ ਮਾਰਿਆ ਜਾ ਰਿਹਾ। ਸਾਡੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਕੀਤੇ ਜਾ ਰਹੇ ਆ। ਤਿੰਨ ਐਸਸੀ ਪਰਿਵਾਰਾਂ ਦੇ ਬੱਚੇ, ਗਰੀਬ ਘਰਾਂ ਦੇ ਨੌਜਵਾਨ ਚੱਕ ਕੇ ਪੰਜਾਬ ਪੁਲਿਸ ਨੇ ਇੱਥੋਂ ਸਾਂਝਾ ਆਪਰੇਸ਼ਨ ਕੀਤਾ ਯੂਪੀ ਪੁਲਿਸ ਦੇ ਨਾਲ ਤੇ ਪੀਲੀਭੀਤ ਦੇ ਵਿੱਚ ਜਾ ਕੇ ਝੂਠੇ ਮੁਕਾਬਲੇ 'ਚ ਮਾਰ ਦਿੱਤੇ ਗਏ ਆ। ਆ ਵੀਹ ਦੀ ਗੱਲ ਹੈ, ਹੁਸ਼ਿਆਰਪੁਰ ਦੀ ਕਿਸੇ ਅਦਾਲਤ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ। ਗੁਨਾਹ ਕੀ ਸੀ? ਕਿ ਉਹਨਾਂ ਕੋਲੋਂ ਸਿੱਖ ਲਿਟਰੇਚਰ ਮਿਲਿਆ, ਸਿੱਖ ਸਾਹਿਤ ਦੀਆਂ ਕੋਈ ਕਿਤਾਬਾਂ ਮਿਲੀਆਂ ਨੇ। ਕਿਤਾਬਾਂ ਰੱਖਣਾ ਵੀ ਜੁਰਮ ਹੋ ਗਿਆ। ਹੁਣ ਤਾਂ ਅਗਲਿਆਂ ਨੇ ਚੀਫ ਸੈਕਟਰੀ ਲਾਤਾ ਉੱਥੇ, ਪੋਸਟ ਕ੍ਰੀਏਟ ਕਰਤੀ ਹੈ ਚੰਡੀਗੜ੍ਹ ਦੇ ਵਿੱਚ। ਕੇਂਦਰ ਨੇ ਆਪਣੇ ਰੂਲ ਲਾਗੂ ਕਰਤੇ ਚੰਡੀਗੜ੍ਹ ਦੇ ਵਿੱਚ। ਹੌਲੀ ਹੌਲੀ ਆ ਕੁਝ ਮਹੀਨਿਆਂ 'ਚ ਜਾਂ ਸਾਲ ਦੋ ਸਾਲ ਦੇ ਵਿੱਚ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਦਾ ਦਰਜਾ ਦੇ ਕੇ ਪੰਜਾਬ ਕੋਲੋਂ ਬਿਲਕੁਲ ਖੋਹ ਲੈਣੀ ਹੈ। ਚੰਡੀਗੜ੍ਹ ਛੱਡੋ, ਆ ਤੁਹਾਡਾ ਮੋਹਾਲੀ ਵੀ ਗਿਆ ਸਮਝੋ। ਆ ਖਰੜ, ਜੀਰਕਪੁਰ, ਵੱਡੀਆਂ ਵੱਡੀਆਂ ਕਲੋਨੀਆਂ ਵਸਾਤੀਆਂ ਲਿਆ ਕੇ ਬਾਹਰਲੇ ਬੰਦੇ ਵਸਾਤੇ, ਸਾਡੀ ਗਿਣਤੀ ਉੱਥੋਂ ਵੀ ਘਟ ਗਈ ਹੈ। ਕੀ ਸਾਡੀ ਬੁੱਧੀ ਭ੍ਰਿਸ਼ਟ ਹੋਈ ਹੈ? ਕੀ ਸਾਡੀ ਮੱਤ ਨੂੰ ਸਾਡੀ ਠਿਕਰਾ ਮੁੱਦਾ ਵੱਜਿਆ ਦਿਮਾਗ ਦੇ ਉੱਤੇ? ਬਹੁਤ ਚਿਰ ਦੇ ਕਲਪਦੇ ਹੋ, ਜ਼ਮੀਨਾਂ ਨਾ ਵੇਚੋ, ਨਾ ਵੇਚੋ, ਇੱਥੇ ਅਰਬਾਂ ਖਰਬਾਂ ਨੂੰ ਜ਼ਮੀਨਾਂ ਨਹੀਂ ਮਿਲਣੀਆਂ। ਜੇ ਧਰਤੀ ਤੋਂ ਦਾਅਵਾ ਹੀ ਛੱਡ ਗਏ, ਕਬਜ਼ਾ ਹੀ ਛੱਡ ਗਏ, ਕਿਹੜੇ ਖਾਲਸੇ ਰਾਜ ਦੀਆਂ ਗੱਲਾਂ ਕਰਦੇ ਹੋ ਫਿਰ? ਕਿਹੜੇ ਸਿੱਖ ਪੰਥ ਦੀਆਂ ਗੱਲਾਂ ਕਰਦੇ ਹੋ? ਛੱਡ ਕੇ ਤਾਂ ਭੱਜ ਤੁਰੇ ਹਾਂ ਅਸੀਂ। ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੌਮੀ ਇਨਸਾਫ ਮੋਰਚੇ ਨੂੰ ਚੱਲਦਿਆਂ ਚੌਵੀ ਮਹੀਨੇ ਤੇ ਅਠਾਰਾਂ ਦਿਨ ਦਾ ਸਮਾਂ ਹੋ ਚੁੱਕਿਆ ਹੈ। ਬੜੇ ਉਤਰਾਅ ਚੜ੍ਹਾਅ ਮੋਰਚੇ ਚ ਆਏ ਨੇ।
ਪਰ ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਜਿੱਥੇ ਇਸ ਮੋਰਚੇ ਦੀ ਅਗਵਾਈ ਕਰ ਰਹੀ ਟੀਮ ਹੈ, ਉਹਨੇ ਆਪਣਾ ਰੋਲ ਨਿਭਾਇਆ। ਉੱਥੇ ਸਭ ਤੋਂ ਅਹਿਮ ਯੋਗਦਾਨ ਇੱਥੇ ਪਾਇਆ ਸਾਡੇ ਦਲ ਪੰਥ ਨੇ, ਨਿਹੰਗ ਜਥੇਬੰਦੀਆਂ ਨੇ, ਜਿਨ੍ਹਾਂ ਦੇ ਵਿੱਚ ਬਾਬਾ ਰਾਜਾ ਰਾਜ ਜੀ, ਬਾਬਾ ਕੁਲਵਿੰਦਰ ਸਿੰਘ ਜੀ ਤੇ ਹੋਰ ਨਿਹੰਗ ਜਥੇਬੰਦੀਆਂ, ਜਿਨ੍ਹਾਂ ਨੇ ਲਗਾਤਾਰ ਇਸ ਮੋਰਚੇ ਦੇ ਵਿੱਚ ਪਹਿਰਾ ਦਿੱਤਾ, ਦਿਨ ਰਾਤ ਡਟੇ ਰਹੇ ਨੇ। ਸੋ ਅੱਜ ਇਹਨਾਂ ਸਾਰਿਆਂ ਨੇ ਖਾਲਸਾ ਮਹਾਪੰਚਾਇਤ ਬੁਲਾਈ ਹੈ। ਦੁੱਖ ਦੀ ਗੱਲ ਹੈ, ਜਿਵੇਂ ਸੰਗਤ ਨੂੰ ਆਉਣਾ ਚਾਹੀਦਾ ਸੀ ਉਵੇਂ ਨਹੀਂ ਆਏ, ਜਾਂ ਜਿਵੇਂ ਬਾਰ-ਬਾਰ ਬੇਨਤੀਆਂ ਹੋਈਆਂ ਕਿ ਭਾਈ ਆ ਕੇ ਪੰਡਾਲ 'ਚ ਬੈਠੋ, ਪਰ ਬਹੁਤੀ ਸੰਗਤ ਲੰਗਰਾਂ 'ਚ ਫਿਰਦੀ ਆ, ਕੋਈ ਸੜਕ ਤੇ ਫਿਰਦਾ, ਕੋਈ ਇੱਧਰ ਫਿਰਦਾ ਤੇ ਕੋਈ ਉੱਧਰ ਫਿਰਦਾ। ਇਹੀ ਸਾਡੇ 'ਚ ਘਾਟਾਂ ਨੇ, ਜਿਸ ਕਰਕੇ ਸਾਡੇ ਮੋਰਚੇ ਜਿਹੜੇ ਸਫਲ ਨਹੀਂ ਹੋ ਰਹੇ। ਹੁਣ ਆਪਾਂ ਅੱਜ ਇੱਥੇ ਮਹਾਪੰਚਾਇਤ ਬੁਲਾਈ ਹੈ, ਬੁਲਾਰਿਆਂ ਨੇ ਬੋਲਣਾ, ਸੁਣਨ ਵਾਲਿਆਂ ਨੇ ਸੁਣ ਕੇ ਘਰਾਂ ਨੂੰ ਤੁਰ ਜਾਣਾ, ਇਹਦਾ ਕੋਈ ਫਾਇਦਾ ਨਹੀਂ ਹੋਣਾ। ਮੈਂ ਦਲ ਪੰਥ ਨੂੰ, ਨਿਹੰਗ ਜਥੇਬੰਦੀਆਂ ਨੂੰ, ਸਮੁੱਚੀ ਅਗਵਾਈ ਕਰ ਰਹੀ ਟੀਮ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਜੇ ਆਪਾਂ ਇਹ ਮੋਰਚਾ ਕਾਮਯਾਬ ਕਰਨਾ ਹੈ, ਬੰਦੀ ਸਿੰਘਾਂ ਦੀ ਰਿਹਾਈ ਕਰਾਉਣੀ ਹੈ, ਬੇਅਦਬੀਆਂ ਦੇ ਇਨਸਾਫ ਲੈਣੇ ਆ, ਬਰਗਾੜੀ ਬਹਿਬਲ ਗੋਲੀ ਕਾਂਡ ਦੇ ਇਨਸਾਫ ਲੈਣੇ ਆ, ਜਾਂ ਜਿਹੜੀਆਂ ਜਿਹੜੀਆਂ ਵੀ ਸਾਡੀਆਂ ਇੱਥੇ ਮੰਗਾਂ ਹੈਗੀਆਂ ਉਹ ਪੂਰੀਆਂ ਕਰਾਉਣੀਆਂ ਨੇ, ਸਾਨੂੰ ਇੱਕ ਵੱਡੀ ਲਾਮਬੰਦੀ ਦੀ ਲੋੜ ਹੈ। ਤਾਂ ਮੈਂ ਇਹੀ ਗੱਲਾਂ ਬਾਤਾਂ ਬਾਬਾ ਰਾਜਾ ਜੀ ਤੇ ਬਾਬਾ ਕੁਲਵਿੰਦਰ ਸਿੰਘ ਜੀ ਨਾਲ ਬੈਠਾ ਕਰ ਰਿਹਾ ਸੀ ਕਿ ਸਾਨੂੰ ਇਹਦੀ ਤਿਆਰੀ ਕਰਨ ਲਈ ਪੰਜਾਬ 'ਚ ਨਿਕਲਣਾ ਪੈਣਾ, ਕਿਉਂਕਿ ਸਾਨੂੰ ਮੰਨਣਾ ਪੈਣਾ ਕਿ ਇਸ ਮੋਰਚੇ ਨਾਲ ਲੋਕਾਂ ਦਾ ਸੰਪਰਕ ਟੁੱਟ ਚੁੱਕਿਆ। ਇਹ ਬਹੁਤ ਜ਼ਰੂਰੀ ਹੈ। ਕੋਈ ਵੀ ਸਾਡਾ ਲਾਇਆ ਹੋਇਆ ਮੋਰਚਾ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਹੈ, ਚਾਹੇ ਕਿਸਾਨ ਸਾਡੇ ਲੜ ਰਹੇ ਨੇ, ਚਾਹੇ ਸਾਡੇ ਪਾਣੀਆਂ ਦੇ ਵਿੱਚ ਜ਼ਹਿਰਾਂ ਜਿਹੜੀਆਂ ਪਾਈਆਂ ਜਾ ਰਹੀਆਂ ਉਹਦਾ ਮੋਰਚਾ ਹੈ, ਜੇ ਇੱਕ ਵੀ ਮੋਰਚਾ ਫੇਲ ਹੋ ਜਾਂਦਾ ਤਾਂ ਭੁੱਲ ਜਾਓ ਵੀ ਅਸੀਂ ਕੋਈ ਵੀ ਮੋਰਚਾ ਕਾਮਯਾਬ ਕਰ ਲਾਂਗੇ। ਉਹਦਾ ਬਹੁਤ ਵੱਡਾ ਕਾਰਨ ਹੁੰਦਾ ਕਿ ਲੋਕਾਂ ਦਾ ਮਨੋਬਲ ਟੁੱਟ ਜਾਂਦਾ ਹੈ, ਲੋਕ ਨਿਰਾਸ਼ ਹੋ ਜਾਂਦੇ ਨੇ, ਸਰਕਾਰਾਂ ਦਾ, ਏਜੰਸੀਆਂ ਦਾ ਮਨੋਬਲ ਵੱਧ ਜਾਂਦਾ ਹੈ। ਹੁਣ ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ, ਚਾਰ ਚੁਫੇਰੋਂ ਘੇਰਾਬੰਦੀ ਪੰਜਾਬ ਦੀ ਹੋ ਰਹੀ ਹੈ।
ਸਾਡਾ ਸਾਹ ਘੁੱਟ ਕੇ ਪੰਜਾਬ ਨੂੰ ਮਾਰਿਆ ਜਾ ਰਿਹਾ। ਆਪਾਂ ਰੋਜ਼ ਦੇਖਦੇ ਹਾਂ, ਸਾਡੇ ਦਰਜਨਾਂ ਮੁੰਡੇ ਰੋਜ਼ ਚਿੱਟੇ ਦੇ ਟੀਕੇ ਲਾ ਕੇ ਤੇ ਗੋਲੀਆਂ ਖਾ ਕੇ ਮਰ ਰਹੇ ਆ। ਵੱਡੀ ਗਿਣਤੀ ਦੇ ਵਿੱਚ ਪੰਜਾਬ ਦੀ ਜਵਾਨੀ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਜਾ ਰਹੀ ਹੈ ਤੇ ਪੰਜਾਬ ਖਾਲੀ ਹੋ ਰਿਹਾ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਜਿਹੜੇ ਉਹ ਪੰਜਾਬ ਦੇ ਵਿੱਚ ਇੱਕ ਸਾਜ਼ਿਸ਼ ਦੇ ਤਹਿਤ ਕਰਾਏ ਜਾ ਰਹੇ ਆ। ਸਾਡੇ ਪਾਣੀਆਂ ਦੇ ਵਿੱਚ, ਦਰਿਆਵਾਂ ਦੇ ਵਿੱਚ, ਸਾਡੀ ਧਰਤੀ ਹੇਠਾਂ ਜ਼ਹਿਰਾਂ ਪਾ ਕੇ, ਕੈਮੀਕਲ ਪਾ ਕੇ ਸਾਨੂੰ ਭਿਆਨਕ ਬਿਮਾਰੀਆਂ ਨਾਲ ਮਾਰਿਆ ਜਾ ਰਿਹਾ। ਸਾਡੇ ਥਾਂ ਥਾਂ ਸ਼ਹਿਰਾਂ ਦੇ ਵਿੱਚ ਆਈਵੀਐਫ ਸੈਂਟਰ ਖੋਲ੍ਹ ਕੇ, ਜਿੱਥੇ ਅੱਜ ਕੱਲ੍ਹ ਆਪਾਂ ਟੀਕੇ ਨਾਲ ਜਵਾਕ ਲੈਣ ਲੱਗ ਗਏ, ਉਹਨਾਂ ਸੈਂਟਰਾਂ ਦੇ ਵਿੱਚ ਸਾਡਾ ਡੀਐਨਏ ਬਦਲਿਆ ਜਾ ਰਿਹਾ। ਜਣੇ ਪੰਜਾਬ ਦੇ ਵਿੱਚ ਕਿਸੇ ਪਾਸੋਂ ਕੋਈ ਠੰਡੀ ਹਵਾ ਦਾ ਬੁੱਲਾ ਨਹੀਂ ਆਉਂਦਾ, ਚਾਰ ਚੁਫੇਰੋਂ ਪੰਜਾਬ ਤੱਤੀਆਂ ਹਵਾਵਾਂ ਵਗ ਰਹੀਆਂ। ਸੱਚ ਦੀ ਗੱਲ ਕਰਦਾ, ਇਨਸਾਫ ਦੀ ਗੱਲ ਕਰਦਾ, ਉਹ ਤੇ ਐਨਐਸਏ ਲਾ ਕੇ, ਯੂਏਪੀਏ ਲਾ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ। ਸਾਡੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਕੀਤੇ ਜਾ ਰਹੇ ਆ। ਤਿੰਨ ਐਸਸੀ ਪਰਿਵਾਰਾਂ ਦੇ ਬੱਚੇ, ਗਰੀਬ ਘਰਾਂ ਦੇ ਨੌਜਵਾਨ ਚੱਕ ਕੇ ਪੰਜਾਬ ਪੁਲਿਸ ਨੇ ਇੱਥੋਂ ਸਾਂਝਾ ਆਪਰੇਸ਼ਨ ਕੀਤਾ ਯੂਪੀ ਪੁਲਿਸ ਦੇ ਨਾਲ ਤੇ ਪੀਲੀਭੀਤ ਦੇ ਵਿੱਚ ਜਾ ਕੇ ਝੂਠੇ ਮੁਕਾਬਲੇ 'ਚ ਮਾਰ ਦਿੱਤੇ ਗਏ ਆ। ਆ ਵੀਹ ਦੀ ਗੱਲ ਹੈ, ਹੁਸ਼ਿਆਰਪੁਰ ਦੀ ਕਿਸੇ ਅਦਾਲਤ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ। ਗੁਨਾਹ ਕੀ ਸੀ? ਕਿ ਉਹਨਾਂ ਕੋਲੋਂ ਸਿੱਖ ਲਿਟਰੇਚਰ ਮਿਲਿਆ, ਸਿੱਖ ਸਾਹਿਤ ਦੀਆਂ ਕੋਈ ਕਿਤਾਬਾਂ ਮਿਲੀਆਂ ਨੇ। ਕਿਤਾਬਾਂ ਰੱਖਣਾ ਵੀ ਜੁਰਮ ਹੋ ਗਿਆ। ਪਰ ਅੱਜ ਵੀ ਸਾਨੂੰ ਐ ਲੱਗਦਾ ਘਰਾਂ 'ਚ ਬੈਠਿਆਂ ਨੂੰ ਕਿ ਅਸੀਂ ਬਹੁਤ ਸੌਖੇ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਜਿਹੜੇ ਫਸ ਗਏ, ਮਰ ਗਏ ਜਾਂ ਮਰੀ ਜਾਂਦੇ ਆ, ਉਹੀ ਮਰਨੇ ਆ। ਸੋ ਪੰਜਾਬ ਦੇ ਲੋਕੋ, ਇਹ ਅੱਗ ਦਾ ਸੇਕ ਤੁਹਾਡੇ ਘਰਾਂ ਤੱਕ ਪਹੁੰਚਣਾ, ਤੁਹਾਡੇ ਜਵਾਕਾਂ ਤੱਕ ਪਹੁੰਚਣਾ, ਵੈਸੇ ਪਹੁੰਚ ਚੁੱਕਿਆ। ਕੋਈ ਪੰਜਾਬ ਦਾ ਬੰਦਾ ਸੌਖਾ ਨਹੀਂ ਹੈਗਾ ਇੱਥੇ। ਪਰ ਦੁੱਖ ਦੀ ਗੱਲ ਇਹ ਹੈ, ਆਪਾਂ ਹਰ ਵਾਰੀ ਕਹਿ ਦਿੰਦੇ ਆ ਵੀ ਦੁਸ਼ਮਣ ਸਾਨੂੰ ਖਤਮ ਕਰਨਾ ਚਾਹੁੰਦਾ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਆ। ਦਿੱਲੀ ਸਾਨੂੰ ਮਾਰਨਾ ਚਾਹੁੰਦੀ ਹੈ, ਦਿੱਲੀ ਲਗਾਤਾਰ ਸਾਡੀ ਵੈਰੀ ਰਹੀ ਹੈ, ਲਗਾਤਾਰ ਦਿੱਲੀ ਨੇ ਸਾਡਾ ਘਾਣ ਕੀਤਾ, ਕਤਲੇਆਮ ਕੀਤਾ। ਪਰ ਕੀ ਆਪਾਂ ਦੋਸ਼ੀ ਨਹੀਂ ਆ? ਆ ਜਿਹੜੇ ਪੁਆਧ ਦੇ ਏਰੀਏ ਦੇ ਵਿੱਚ ਆਪਾਂ ਬੈਠੇ ਆ, ਇੱਥੇ ਲੋਕਾਂ ਨੇ ਦਸ ਦਸ ਕਰੋੜ ਨੂੰ ਕਿੱਲੇ ਵੇਚੇ, ਪੰਦਰਾਂ ਪੰਦਰਾਂ ਕਰੋੜ ਨੂੰ ਕਿੱਲੇ ਵੇਚੇ ਆ ਜ਼ਮੀਨਾਂ ਆਪਣੀਆਂ। ਆ ਦੇਖੋ ਸਾਰਾ ਏਰੀਆ, ਕਿੰਨੇ ਵੱਡੇ ਵੱਡੇ ਆ ਕੁੱਕੜਾਂ ਦੇ ਖੁੱਡੇ ਜੇ ਬਣ ਗਏ ਆ, ਵੱਡੇ ਵੱਡੇ ਖੜੇ ਕਰਤੇ ਆ। ਕੀ ਕਹਿੰਦੇ ਹੁੰਦੇ ਉਹਨਾਂ ਨੂੰ? ਮੌਲ ਨਹੀਂ ਜੀ, ਫਲੈਟ।
ਸਾਰੀ ਜ਼ਮੀਨ ਸਾਡੀ ਇੱਥੇ ਰੋਗੀ ਹੈ। ਮੈਂ ਬਹੁਤ ਚਿਰ ਦਾ ਇਹ ਕਲਪਦਾ, ਸਾਡੀ ਟੀਮ ਲਗਾਤਾਰ ਇਹ ਰੌਲਾ ਪਾ ਰਹੀ ਹੈ ਵੀ ਭਾਈ ਜ਼ਮੀਨਾਂ ਵੇਚ ਕੇ ਨਾ ਭੱਜੋ, ਪੰਜਾਬ ਦੀ ਧਰਤੀ ਦੇ ਉੱਤੇ ਜ਼ਮੀਨਾਂ ਨਹੀਂ ਮਿਲਣੀਆਂ। ਪੱਚੀ ਛੱਬੀ ਹਜ਼ਾਰ ਏਕੜ ਪੈਲੀ ਪੰਜਾਬ ਦੀ ਹਾਈਵੇ 'ਚ ਰੁਕ ਚੁੱਕੀ ਹੈ, ਜਿਹੜੀਆਂ ਸੜਕਾਂ ਕੱਢੀ ਜਾਂਦੇ ਆ ਭਾਰਤਮਾਲਾ ਵਾਲੀਆਂ, ਨਵੀਆਂ ਰੇਲ ਦੀਆਂ ਲੀਹਾਂ ਵਿਛਾਉਣ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ। ਰੋਜ਼ ਪੰਜਾਬ ਦੀ ਜ਼ਮੀਨ ਕਲੋਨੀਆਂ ਦੇ ਵਿੱਚ ਘਟ ਰਹੀ ਹੈ, ਕੱਟੀ ਜਾ ਰਹੀ ਹੈ। ਆ ਜਿੰਨੇ ਜਿੰਨੇ ਵੱਡੇ ਵੱਡੇ ਸ਼ਹਿਰ ਨੇ, ਆਲੇ ਦਾਲੇ ਹਜ਼ਾਰਾਂ ਏਕੜ ਪੈਲੀ ਇਹਨਾਂ ਨੇ ਦੱਬ ਲਈ ਹੈ, ਕਈ ਪਿੰਡਾਂ ਨੂੰ ਸ਼ਹਿਰ ਖਾ ਚੁੱਕੇ ਆ। ਹਿਮਾਚਲ ਦੇ ਵਿੱਚ ਕਾਨੂੰਨ ਬਣਿਆ ਹੋਇਆ ਉੱਨੀ ਸੌ ਬਹੱਤਰ ਦਾ, ਸੱਤਰ ਦਾ। ਆ ਉੱਤਰਾਖੰਡ ਦੇ ਵਿੱਚ ਕਾਨੂੰਨ ਬਣਿਆ ਪਿਛਲੇ ਸਾਲ। ਹੋਰ ਕਈ ਸੂਬਿਆਂ ਦੇ ਵਿੱਚ ਕਾਨੂੰਨ ਆ ਵੀ ਤੁਸੀਂ ਉੱਥੇ ਜਿਹੜੀ ਜ਼ਮੀਨ ਹੈ ਉਹਨੂੰ ਜਾ ਕੇ ਲੈ ਨਹੀਂ ਸਕਦੇ, ਜਿਹੜੀ ਉੱਥੋਂ ਦੀ ਖੇਤੀਬਾੜੀ ਵਾਲੀ ਵਾਹੀਯੋਗ ਜ਼ਮੀਨ ਹੈ। ਪਰ ਪੰਜਾਬ ਦੇ ਵਿੱਚ ਕੋਈ ਐਸਾ ਕਾਨੂੰਨ ਨਹੀਂ ਹੈ। ਕਈ ਵਾਰੀ ਇਹ ਗੱਲਾਂ ਵਿਧਾਨ ਸਭਾ ਦੇ ਵਿੱਚ ਉੱਠੀਆਂ, ਅਸੀਂ ਪਿੱਛੇ ਜੇ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਦੇ ਧਿਆਨ 'ਚ ਲਿਆਂਦਾ ਵੀ ਜੇ ਦੂਜੇ ਸੂਬਿਆਂ 'ਚ ਕਾਨੂੰਨ ਬਣ ਸਕਦਾ ਹੈ ਤਾਂ ਪੰਜਾਬ ਦੇ ਵਿੱਚ ਕਾਨੂੰਨ ਬਣਨਾ ਚਾਹੀਦਾ ਕਿ ਕੋਈ ਬਾਹਰਲਾ ਬੰਦਾ ਇੱਥੇ ਆ ਕੇ ਪੰਜਾਬ ਦੇ ਵਿੱਚ ਸਾਡੀ ਵਾਹੀਯੋਗ ਜ਼ਮੀਨ ਨਾ ਲੈ ਸਕੇ। ਪੰਜਾਬ ਦੇ ਵਿੱਚ ਸਾਡੀਆਂ ਨੌਕਰੀਆਂ ਜਿਹੜੀਆਂ ਤੁਸੀਂ ਦੇਖੋ, ਪੰਜਾਹ ਪੰਜਾਹ ਫੀਸਦੀ ਨੌਕਰੀਆਂ ਆ ਪਿੱਛੇ ਜੇ ਸਹਾਇਕ ਲਾਈਨਮੈਨ ਰੱਖਿਆ ਸਰਕਾਰ ਨੇ, ਤਰਵੰਜਾ ਫੀਸਦੀ ਬੰਦੇ ਬਾਹਰਲੇ ਸੂਬਿਆਂ ਤੋਂ ਲਿਆ ਕੇ ਭਰਤੀ ਕਰਤੇ ਆ। ਹੁਣ ਆ ਚੰਡੀਗੜ੍ਹ ਦੀ ਆਪਾਂ ਗੱਲ ਕਰਦੇ ਆ, ਚੰਡੀਗੜ੍ਹ ਗਿਆ ਸਮਝੋ, ਪਹਿਲੀ ਗੱਲ ਤਾਂ ਆਪਣੀ ਆਬਾਦੀ ਘਟਾਈ ਗਈ ਉੱਥੇ। ਹਰਿਆਣੇ ਦੇ ਨਾਲ ਚੰਡੀਗੜ੍ਹ ਦਾ ਅਨੁਪਾਤ ਸੱਠ ਚਾਲੀ ਦਾ ਸੀਗਾ। ਪੰਜ ਹਜ਼ਾਰ ਕਰੋੜ ਰੁਪਈਆ ਸਾਲਾਨਾ ਟੈਕਸ ਇਕੱਠਾ ਹੁੰਦਾ ਚੰਡੀਗੜ੍ਹ ਦੇ ਵਿੱਚੋਂ। ਜੇ ਉਹ ਵੰਡ ਕੇ ਪੰਜਾਬ ਤੇ ਹਰਿਆਣੇ ਨੂੰ ਦਿੱਤਾ ਜਾਵੇ, ਇਹਦੀ ਕੋਈ ਗੱਲ ਨਹੀਂ ਕਰ ਰਿਹਾ। ਹੁਣ ਤਾਂ ਅਗਲਿਆਂ ਨੇ ਚੀਫ ਸੈਕਟਰੀ ਲਾਤਾ ਉੱਥੇ, ਪੋਸਟ ਕ੍ਰੀਏਟ ਕਰਤੀ ਹੈ ਚੰਡੀਗੜ੍ਹ ਦੇ ਵਿੱਚ। ਕੇਂਦਰ ਨੇ ਆਪਣੇ ਰੂਲ ਲਾਗੂ ਕਰਤੇ ਚੰਡੀਗੜ੍ਹ ਦੇ ਵਿੱਚ। ਹੌਲੀ ਹੌਲੀ ਆ ਕੁਝ ਮਹੀਨਿਆਂ 'ਚ ਜਾਂ ਸਾਲ ਦੋ ਸਾਲ ਦੇ ਵਿੱਚ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਦਾ ਦਰਜਾ ਦੇ ਕੇ ਪੰਜਾਬ ਕੋਲੋਂ ਬਿਲਕੁਲ ਖੋਹ ਲੈਣੀ ਹੈ। ਚੰਡੀਗੜ੍ਹ ਛੱਡੋ, ਆ ਤੁਹਾਡਾ ਮੋਹਾਲੀ ਵੀ ਗਿਆ ਸਮਝੋ, ਆ ਖਰੜ, ਜੀਰਕਪੁਰ, ਵੱਡੀਆਂ ਵੱਡੀਆਂ ਕਲੋਨੀਆਂ ਵਸਾਤੀਆਂ ਲਿਆ ਕੇ ਬਾਹਰਲੇ ਬੰਦੇ ਵਸਾਤੇ, ਸਾਡੀ ਗਿਣਤੀ ਉੱਥੋਂ ਵੀ ਘਟ ਗਈ ਹੈ। ਕਿਉਂ? ਆਪਾਂ ਜਵਾਕ ਕੱਲਾ ਕੱਲਾ ਜੰਮਣ ਲੱਗ ਗਏ, ਸਾਡੀ ਜ਼ਮੀਨ ਨਾ ਘਟ ਜੇ। ਉਹ ਕੱਲਾ ਕੱਲਾ ਸੀ ਜਾਂ ਬਾਹਰ ਨੂੰ ਭੇਜਤਾ ਤੇ ਜਾਂ ਚਿੱਟੇ ਨਾਲ ਮਰ ਗਿਆ। ਸਾਡੇ ਘਰਾਂ ਦੇ ਦੀਵੇ ਬੁਝ ਰਹੇ ਨੇ ਤੇ ਫਿਰ ਇਹਦਾ ਭਾਈ ਕਬਜ਼ੇ ਹੋਣੀ ਆ, ਛੱਡ ਕੇ ਭੱਜੋਗੇ ਤਾਂ।
ਪਤਾ ਨਹੀਂ ਸਾਡੇ ਕੀ ਸਾਡੀ ਬੁੱਧੀ ਭ੍ਰਿਸ਼ਟ ਹੋਈ ਹੈ, ਕੀ ਸਾਡੀ ਮੱਤ ਨੂੰ ਸਾਡੀ ਠਿਕਰਾ ਮੁੱਦਾ ਵੱਜਿਆ ਦਿਮਾਗ ਦੇ ਉੱਤੇ। ਬਹੁਤ ਚਿਰ ਦੇ ਕਲਪਦੇ ਹੋ ਜ਼ਮੀਨਾਂ ਨਾ ਵੇਚੋ, ਨਾ ਵੇਚੋ, ਇੱਥੇ ਅਰਬਾਂ ਖਰਬਾਂ ਨੂੰ ਜ਼ਮੀਨਾਂ ਨਹੀਂ ਮਿਲਣੀਆਂ। ਜੇ ਧਰਤੀ ਤੋਂ ਦਾਅਵਾ ਹੀ ਛੱਡ ਗਏ, ਕਬਜ਼ਾ ਹੀ ਛੱਡ ਗਏ, ਕਿਹੜੇ ਖਾਲਸੇ ਰਾਜ ਦੀਆਂ ਗੱਲਾਂ ਕਰਦੇ ਹੋ ਫਿਰ? ਕਿਹੜੇ ਸਿੱਖ ਪੰਥ ਦੀਆਂ ਗੱਲਾਂ ਕਰਦੇ ਹੋ? ਛੱਡ ਕੇ ਤਾਂ ਭੱਜ ਤੁਰੇ ਹਾਂ ਅਸੀਂ। ਆ ਤੜਕੇ ਮੈਨੂੰ ਫੋਨ ਆਇਆ ਅਮਰੀਕਾ ਤੋਂ ਕਿਸੇ ਬਾਈ ਦਾ, ਕਹਿੰਦਾ ਬਾਈ ਮੈਨੂੰ ਸੈਂਤੀ ਸਾਲ ਹੋ ਗਏ ਅਮਰੀਕਾ ਗਏ ਨੂੰ, ਕਹਿੰਦਾ ਸਾਨੂੰ ਫਿਕਰ ਹੋਇਆ ਖੜਾ ਵੀ ਟਰੰਪ ਜਿਹੜੇ ਫੈਸਲੇ ਲੈ ਰਿਹਾ ਸਾਨੂੰ ਭਜਾਊਗਾ। ਮੈਂ ਕਿਹਾ ਸੈਂਤੀ ਸਾਲਾਂ 'ਚ ਪੰਜਾਬ ਕਿੰਨੇ ਵਾਰੀ ਆਇਆ? ਕਹਿੰਦਾ ਇੱਕ ਦੋ ਵਾਰੀ ਆਇਆ। ਮੈਂ ਕਿਹਾ ਤੇਰੇ ਜਵਾਕ ਕਿੰਨੇ ਆ? ਕਹਿੰਦਾ ਤਿੰਨ ਹੈ। ਮੈਂ ਕਿਹਾ ਪੰਜਾਬ ਲਿਆਇਆ ਕਦੇ? ਕਹਿੰਦਾ ਬਾਈ ਇੱਕ ਦੋ ਵਾਰੀ ਉਹ ਆਏ ਐ। ਮੈਂ ਕਿਹਾ ਆਉਣਾ ਚਾਹੁੰਦੇ ਐ? ਕਹਿੰਦੇ ਉਹ ਕਹਿੰਦੇ ਨਹੀਂ, ਉੱਥੇ ਧੂੜ ਬਹੁਤ ਉੱਡਦੀ ਐ, ਉੱਥੇ ਵਾਤਾਵਰਨ ਸਹੀ ਨਹੀਂ, ਉੱਥੇ ਹਵਾ ਦੂਸ਼ਿਤ ਆ, ਪਾਣੀ ਦੂਸ਼ਿਤ ਐ। ਮੈਂ ਕਿਹਾ ਜਦੋਂ ਪੰਜਾਬ ਦੀ ਮਿੱਟੀ ਨਾਲ ਮੋਹ ਹੀ ਨਹੀਂ ਪਵਾਇਆ ਆਪਦੇ ਜਵਾਕਾਂ ਦਾ, ਜੋੜੇ ਹੀ ਨਹੀਂ ਇੱਥੋਂ ਦੀ ਪੌਣ ਪਾਣੀ ਨਾਲ, ਬੋਲੀ ਨਾਲ, ਇਤਿਹਾਸ ਨਾਲ, ਮਿੱਟੀ ਨਾਲ, ਉਹ ਜਵਾਕਾਂ ਨੇ ਕਿੱਥੋਂ।